Dainik Savera T V ਵੇਖ ਰਹੇ ਹੋ ਤੁਸੀਂ। ਤਸਵੀਰਾਂ ਸਾਹਮਣੇ ਆ ਰਹੀਆਂ ਨੇ ਨਾਭਾ ਤੋਂ, ਜਿੱਥੇ ਨਾਭਾ ਦੇ ਵਿੱਚ ਇੱਕ ਘਰ ਦੀ ਛੱਤ ਢਹਿ ਢੇਰੀ ਹੋਈ ਹੈ ਤੇ ਸੁੱਤੇ ਪਏ ਪਰਿਵਾਰ ਦੇ ਉੱਤੇ ਇੱਕ ਘਰ ਦੀ ਛੱਤ ਡਿੱਗੀ ਹੈ, ਜਿਸ ਕਾਰਨ ਪਰਿਵਾਰਕ ਮੈਂਬਰ ਛੱਤ ਦੇ ਹੇਠਾਂ ਦਬ ਗਏ ਨੇ ਤੇ ਲੋਕਾਂ ਦੇ ਵੱਲੋਂ ਕੜੀ ਮੁਸ਼ਕਿਲ ਤੋਂ ਬਾਅਦ ਇਹਨਾਂ ਨੂੰ ਬਾਹਰ ਕੱਢਿਆ ਗਿਆ ਹੈ ਤੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਤਾਂ ਮੀਂਹ ਕਾਰਨ ਕਈ ਹਾਦਸੇ ਅਜਿਹੇ ਸਾਹਮਣੇ ਆ ਰਹੇ ਨੇ, ਜਿੱਥੇ ਘਰਾਂ ਦੀਆਂ ਛੱਤਾਂ ਜਿਹੜੀਆਂ ਨੇ ਢਹਿ ਢੇਰੀ ਹੋ ਰਹੀਆਂ ਨੇ, ਜਿਸ ਕਾਰਨ ਵੱਡੇ ਹਾਦਸੇ ਵਾਪਰ ਰਹੇ ਨੇ। ਤਾਂ ਨਾਭਾ ਬਲਾਕ ਦੇ ਪਿੰਡ Mandaur ਦੇ ਵਿੱਚ ਤੜਕਸਾਰ ਉਦੋਂ ਹਫੜਾ ਦਫੜੀ ਮਚ ਜਾਂਦੀ ਹੈ, ਜਦੋਂ ਇੱਕ ਪ੍ਰਵਾਸੀ ਮਜ਼ਦੂਰ ਜੋ ਕਿ ਆਪਣੇ ਪਰਿਵਾਰ ਦੇ ਨਾਲ ਸੁੱਤਾ ਹੋਇਆ ਹੁੰਦਾ ਹੈ ਕਿ ਇਸੇ ਦੌਰਾਨ ਅਚਾਨਕ ਹੀ ਘਰ ਦੀ ਛੱਤ ਜਿਹੜੀ ਆ ਉਹ ਢਹਿ ਢੇਰੀ ਹੋ ਜਾਂਦੀ ਹੈ। ਮੌਕੇ ਤੇ ਪਿੰਡ ਵਾਸੀਆਂ ਦੇ ਵੱਲੋਂ ਉਹਨਾਂ ਨੂੰ ਕੜੀ ਮੁਸ਼ਕਿਲ ਦੇ ਨਾਲ ਕਮਰੇ ਚੋਂ ਇੱਕ ਇੱਕ ਕਰਕੇ ਬਾਹਰ ਕੱਢਿਆ ਜਾਂਦਾ ਹੈ, ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਾਂ ਪ੍ਰਵਾਸੀ ਮਜ਼ਦੂਰ ਆਪਣੀ ਪਤਨੀ ਅਤੇ ਤਿੰਨ ਬੱਚਿਆਂ ਦੇ ਨਾਲ ਘਰ ਦੇ ਵਿੱਚ ਸੋ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਅਚਾਨਕ ਹੀ ਘਰ ਦੀ ਛੱਤ ਜਿਹੜੀ ਆ ਢਹਿ ਢੇਰੀ ਹੁੰਦੀ ਹੈ, ਜਿਸ ਕਾਰਨ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ। ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਹਾਲਾਂਕਿ ਨਾਭਾ ਦੇ ਸਰਕਾਰੀ ਹਸਪਤਾਲ 'ਚ ਉਹਨਾਂ ਨੂੰ ਲੈ ਕੇ ਜਾਇਆ ਜਾਂਦਾ ਹੈ, ਜਿੱਥੇ ਉਹਨਾਂ ਦੀ ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਗਨੀਮਤ ਰਹੀ ਹੈ ਕਿ ਇਸ ਹਾਦਸੇ ਦੌਰਾਨ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਪਰਿਵਾਰਕ ਮੈਂਬਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਜ਼ਰੂਰ ਨੇ, ਪਰ ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਜਾਰੀ ਹੈ। ਤਾਂ ਲਗਾਤਾਰ ਹੀ ਮੀਂਹ ਕਾਰਨ ਅਜਿਹੇ ਕਈ ਹਾਦਸੇ ਵਾਪਰ ਰਹੇ ਨੇ, ਜਿੱਥੇ ਘਰਾਂ ਦੀਆਂ ਛੱਤਾਂ ਢਹਿ ਢੇਰੀ ਹੋ ਰਹੀਆਂ ਨੇ ਤੇ ਨਾਭਾ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿੱਥੇ ਪਿੰਡ Mandaur ਦੇ ਵਿੱਚ ਸੁੱਤੇ ਪਏ ਪਰਿਵਾਰ ਦੇ ਉੱਤੇ ਛੱਤ ਜਿਹੜੀ ਆ ਢਹਿ ਢੇਰੀ ਹੋ ਜਾਂਦੀ ਹੈ। ਹਫੜਾ ਦਫੜੀ ਮੌਕੇ ਤੇ ਮਚ ਜਾਂਦੀ ਹੈ ਤੇ ਤੁਰੰਤ ਪਿੰਡ ਵਾਸੀਆਂ ਵੱਲੋਂ ਕਾਰਵਾਈ ਕਰਦੇ ਹੋਏ ਸਾਰਿਆਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਹਸਪਤਾਲ ਪਹੁੰਚਾਇਆ ਜਾਂਦਾ ਹੈ।
ਸੂਬੇ ਭਰ ਵਿੱਚ ਜਿੱਥੇ ਤੇਜ਼ ਬਾਰਿਸ਼ ਦੇ ਨਾਲ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ ਅਤੇ ਜੇਕਰ ਨਾਭਾ ਦੀ ਗੱਲ ਕੀਤੀ ਜਾਵੇ, ਬੀਤੇ ਦਿਨ ਨਾਭਾ ਵਿੱਚ ਜੋ ਪਿੰਡ ਵਿੱਚ ਆ ਕਰੀਬ ਤਿੰਨ ਚਾਰ ਘਰ ਗਿਰ ਗਏ ਸੀ ਅਤੇ ਲੋਕ ਬੇਘਰ ਹੋ ਗਏ ਸੀ ਅਤੇ ਜੋ ਅੱਜ ਤੜਕਸਾਰ ਕਰੀਬ ਸਵਾ ਪੰਜ ਵਜੇ ਇੱਕ ਘਰ ਦੇ ਛੱਤ ਗਿਰ ਜਾਂਦੀ ਆ, ਜਿਸ ਵਿੱਚ ਜੋ ਘਰ ਦੇ ਪਰਿਵਾਰਕ ਮੈਂਬਰ ਸੀ, ਜੋ ਪ੍ਰਵਾਸੀ ਮਜ਼ਦੂਰ ਸੀ, ਜੋ ਪੰਜ ਮੈਂਬਰ ਨੇ ਉਹ ਨੀਚੇ ਦਬ ਜਾਂਦੇ ਨੇ। ਉਹਨਾਂ ਨੂੰ ਐਮਰਜੈਂਸੀ ਨਾਭਾ ਵਿਖੇ ਪਹੁੰਚਾਇਆ ਗਿਆ। ਉਸ ਤੋਂ ਬਾਅਦ ਉਹਨਾਂ ਦੀ ਪੰਜਾਂ ਦੀ ਸੀਰੀਅਸ ਹਾਲਤ ਵੇਖਦੇ ਹੋਏ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਰੈਫਰ ਕੀਤਾ ਗਿਆ ਅਤੇ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਅਤੇ ਲਗਾਤਾਰ ਇਸ ਹਾਦਸੇ ਦੇ ਨਾਲ ਪਿੰਡ ਵਿੱਚ ਸਹਿਮ ਦਾ ਮਾਹੌਲ ਹੈ ਅਤੇ ਹੁਣ ਵੇਖਣਾ ਤਾਂ ਇਹ ਹੋਵੇਗਾ ਕਿ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਅਤੇ ਕਿਸ ਤਰ੍ਹਾਂ ਦੇ ਹਾਲਾਤ ਨੇ, ਇਹ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ। ਨਾਭਾ ਤੋਂ ਭੁਪਿੰਦਰ ਸਿੰਘ, Dainik Savera ਟੀਵੀ ਲਈ।
ਇਹ ਅੱਜ ਜੀ ਸਵੇਰੇ ਕਰੀਬ ਪੰਜ ਕੁ ਵਜੇ ਦੀ ਗੱਲ ਹੈ। ਇਹ ਪ੍ਰਵਾਸੀ ਉਰੇ ਇੱਕ ਸਾਡੇ ਬੰਦੇ ਰਹਿੰਦੇ ਸੀ, ਦੋ ਕੁ ਮਹੀਨੇ ਤੋਂ ਹੀ ਤਕਰੀਬਨ ਇਹ ਉਰੇ ਰਿਹਾਇਸ਼ ਕਰੀ ਹੈ ਇਸ ਕਮਰੇ ਦੇ ਵਿੱਚ ਉਹਨਾਂ ਨੇ। ਮੀਂਹ ਦੇ ਕਾਰਨ ਤੁਸੀਂ ਜਿਵੇਂ ਪਤਾ ਹੀ ਹੈ ਆਪਾਂ ਨੂੰ ਸਾਰਿਆਂ ਨੂੰ ਵੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ।
ਬਸ ਸਵੇਰੇ ਪੰਜ ਵਜੇ ਜੀ ਉਹ ਪਏ, ਇੱਕਦਮ ਪਿਆ ਸਰ ਸੁੱਤਾ ਪਿਆ ਪਰਿਵਾਰ ਹੀ ਦੱਬ ਲਿਆ। ਜਦੋਂ ਉਰੇ ਹਫੜਾ ਦਫੜੀ ਮੱਚੀ ਤਾਂ ਆਂਢ ਗੁਆਂਢ ਨੇ ਫਟਾਫਟ ਆ ਕੇ ਉਹਨਾਂ ਨੂੰ ਕੱਢਿਆ। ਉਸ ਤੋਂ ਬਾਅਦ ਉਹਨਾਂ ਨੂੰ ਐਂਬੂਲੈਂਸ ਨੂੰ ਫੋਨ ਕਰਕੇ ਜੀ ਪ- ਆਪਣੇ ਨਾਭੇ ਹਸਪੀਟਲ ਭੇਜਿਆ। ਉੱਥੋਂ ਉਹਨਾਂ ਨੂੰ ਜੇਰੇ ਇਲਾਜ ਲਈ ਵਿਚਾਰਿਆਂ ਨੂੰ, ਉਹਨਾਂ ਦੀ ਕੰਡੀਸ਼ਨ ਠੀਕ ਨਹੀਂ ਸੀ, ਰਜਿੰਦਰਾ ਹਸਪਤਾਲ ਵਿਖੇ ਰੈਫਰ ਕਰਤਾ। ਹੁਣ ਅਸੀਂ ਚੱਲੇ ਹਾਂ ਉੱਥੇ ਜਾ ਕੇ।
ਕਿੰਨੇ ਕਿੰਨੇ ਜਣੇ ਸੀਗੇ?
ਇਹ ਪੰਜ ਜੀ ਨੇ ਜੀ, ਤਿੰਨ ਬੱਚੇ ਨੇ ਉਹਨਾਂ ਦੇ, ਦੋ ਬੇਟੇ ਨੇ, ਇੱਕ ਬੇਟੀ ਹੈ ਅਤੇ ਦੋਨੇ ਜੀ ਉਹ ਆਪਣੇ ਹਾਲਤ ਉਹਨਾਂ ਦੀ ਗੰਭੀਰ ਹੈ। ਪਰਮਾਤਮਾ ਕਿਰਪਾ ਕਰੇ ਉਹਨਾਂ ਦੀ ਜਾਨ ਹੈ ਜਿਹੜੀ ਵਿਚਾਰਿਆਂ ਦੀ ਬਚ ਸਕੇ।
ਕੀ ਲੱਗਦਾ ਲਗਾਤਾਰ ਜਿਵੇਂ ਤੁਹਾਡੇ ਪਿੰਡ ਕਾਫੀ ਘਰ ਢਹੇ ਨੇ ਤੇ ਇੱਕ ਹੁਣ ਹਾਦਸਾ ਵਾਪਰਿਆ ਵਾ।
ਬੜੀ ਦੁਖਦਾਈ ਘਟਨਾ ਜੀ। ਦੇਖੋ, ਕੁਦਰਤ ਦੀ ਕਰੋਪੀ ਹੈ, ਇਹਦੇ ਮੂਹਰੇ ਹੁਣ ਆਪਾਂ ਕੁਦਰਤ ਦੇ ਅੱਗੇ ਕੁਛ ਨਹੀਂ ਕਰ ਸਕਦੇ ਹੈਗੇ। ਜਿੰਨੇ ਜੋਗੇ ਨੇ ਹਰ ਇੱਕ ਬੰਦਾ ਬਾਹ ਲਾਉਂਦਾ ਇੱਕ ਦੂਜੇ ਦੀ ਮਦਦ ਕਰਨ ਦੇ ਲਈ, ਪਰ ਜੋ ਕੁਦਰਤ ਦੀ ਕਰੀ ਹੈ ਉਹਦੇ ਮੂਹਰੇ ਕਿਸੇ ਦਾ ਵੱਸ ਨਹੀਂ ਚੱਲਦਾ ਹੈ ਜੀ।
ਤੇ ਪ੍ਰਵਾਸੀ ਕੀ ਕੰਮ ਕਰਦਾ ਸੀ?
ਇਹ ਦਿਹਾੜੀ ਮਜ਼ਦੂਰੀ ਦੇ ਕੰਮ ਕਰਦਾ ਸੀ ਜੀ ਪਿੰਡ ਦੇ ਵਿੱਚ।
ਤੁਸੀਂ ਹੁਣ ਹਸਪਤਾਲ ਚੱਲੇ ਹੋ?
ਅਸੀਂ ਹਸਪਤਾਲ 'ਚ ਨੇ, ਰਜਿੰਦਰਾ ਹਸਪਤਾਲ। ਸਾਨੂੰ ਪਤਾ ਲੱਗਿਆ ਵੀ ਹਜੇ ਫਿਲਹਾਲ ਉਹਨਾਂ ਨੂੰ ਉੱਥੇ ਐਡਮਿਟ ਨਹੀਂ ਕੀਤਾ ਗਿਆ, ਕੋਈ ਦੇਖ ਰੇਖ ਨਹੀਂ ਉਹਨਾਂ ਦੀ ਹੋ ਰਹੀ।
ਉਦੋਂ ਤਾਂ ਜੀ ਬਹੁਤ ਬੁਰੇ ਹਾਲਾਤ ਤੇ, ਕਿਉਂਕਿ ਕੋਈ ਖੋਲ੍ਹਣ ਵਾਲਾ ਅੰਦਰੋਂ ਕੁੰਡਾ ਵੀ ਨਹੀਂ ਸੀਗਾ ਜੀ ਬਾਹਰ ਬਾਹਰ ਵੀ ਕੋਈ ਖੋਲ੍ਹ ਸਕੇ। ਉੱਪਰੋਂ ਕੰਧ ਟੱਪ ਕੇ ਕੁੰਡਾ ਖੋਲ੍ਹਿਆ ਗਿਆ। ਫਿਰ ਉਹ ਪੰਜੇ ਦੇ ਪੰਜੇ ਜੀ ਮਤਲਬ ਵਿੱਚ ਦੱਬੇ ਪਏ ਸੀ ਮਿੱਟੀ ਦੇ। ਤਿੰਨ ਬੱਚਿਆਂ ਨੂੰ ਤਾਂ ਸੁਰਤ ਨਹੀਂ ਸੀਗੀ, ਬੇਹੋਸ਼ ਸੀਗੇ। ਇੱਕ ਉਹਦੇ ਜਿਹੜਾ ਉਹਨਾਂ ਦਾ ਬਾਪ ਹੈ, ਉਹ ਮਤਲਬ ਸਿਰ 'ਚ ਗੰਭੀਰ ਸੱਟ ਸੀਗੀ ਉਹਦੇ। ਉਹ ਮਤਲਬ ਔਲੀਆਂ ਬੋਲੀਆਂ ਗੱਲਾਂ ਕਰਦੀ ਸੀਗੀ ਜਿਹੜੀ ਉਹਨਾਂ ਦੀ ਪਤਨੀ ਹੈ ਜੀ।
ਹੂੰ।
ਬਹੁਤ ਬੁਰੀ ਹਾਲਤ ਸੀਗੀ ਜੀ ਉਹਨਾਂ ਦੀ।
ਤੁਸੀਂ ਤਾਂ ਮੌਕੇ ਤੇ ਆ ਕੇ ਬਚਾਇਆ, ਜੇ ਟਾਈਮ ਲੰਘ ਜਾਂਦਾ ਸ਼ਾਇਦ ਵੱਡਾ ਹਾਦਸਾ ਵਾਪਰ।
ਬਹੁਤ ਵੱਡਾ ਹਾਦਸਾ ਹੋ ਜਾਂਦਾ ਜੀ ਇਹ ਤਾਂ। ਵਿਚਾਰੇ ਬ- ਬਸ ਹੁਣ ਹੁਣ ਅੱਗੇ ਜਾ ਕੇ ਜੇ ਇਲਾਜ ਹੋਊ ਤਾਂ ਬਚਣਗੇ ਜੀ ਉਹ। ਬਹੁਤ ਗੰਭੀਰ ਹੈ ਕੰਮ ਉਹਨਾਂ ਦਾ ਜੀ। ਹਾਂਜੀ ਹਾਂਜੀ, ਗੰਭੀਰ ਨੇ।
ਅੱਛਾ, ਗੰਭੀਰ ਹੈ, ਸਾਰੇ ਗੰਭੀਰ ਨੇ?
ਅਤੇ ਅਸੀਂ ਹੇਠ ਦੱਬੇ ਵੀ ਦੇਖੇ ਨੇ ਜੀ, ਆ ਕੇ ਕੱਢੇ ਨੇ ਗਦਾ ਗਦ ਸਵਾ ਕੁ ਪੰਜ ਵਜੇ ਲਾ ਲਾ ਚੋ ਸਵਾ ਕੁ ਪੰਜ।
ਛੱਤ ਗਿਰੇ। ਹੂੰ।
ਹਾਂਜੀ।
ਕਿਹਨਾਂ ਕਿਹਨਾਂ ਨੂੰ ਕੱਢਿਆ ਮੌਕੇ ਤੁਸੀਂ ਇੱਥੇ ਜਦੋਂ?
ਇੱਥੇ ਮੌਕੇ 'ਤੇ ਇੱਕ ਤਾਂ ਮੁੰਡਾ ਸੀ ਤਾਰਾ ਸਿੰਘ, ਇੱਕ ਆਹ ਮੁੰਡਾ ਤੇ ਗੁਆਂਢੀ ਜੱਗੀ, ਮੈਂ, ਬਾਕੀ ਹੋਰ ਬਥੇਰੇ ਆ ਗਏ ਤੇ ਗੱਲਾਂ ਗੁਆਂਢੀ ਸਾਰੇ।
ਹੂੰ। ਹੂੰ। ਇੱਥੇ ਥੱਲੇ ਦਬੇ ਹੋਏ ਸੀ?
ਹਾਂ ਜੀ, ਥੱਲੇ ਦੱਬੇ ਹੋਏ ਤੇ ਤੇ ਲੈ ਗਏ ਗਦਾ ਗਦ, ਹੁਣ ਕਹਿੰਦੇ ਖਰਾਬ ਹੈ।
ਹੂੰ। ਹੂੰ। ਸੱਟਾਂ ਕਿੱਥੇ ਕਿੱਥੇ ਸੀ ਤੁਸੀਂ ਦੇਖੀ?
ਮੱਥੇ ਮੁੱਥੇ 'ਚ ਲੱਗੀਆਂ ਵੇ ਤੇ ਖੂਨ ਉਹਦੇ ਬਈਏ ਦੇ ਵੀ ਆ ਰਿਹਾ ਤੇ ਉਹਨਾਂ ਦੇ ਵੀ ਹੁਣ ਮੜਾ ਰਿਹਾ ਸੀ।
ਹੂੰ।
ਗਾਡਰ ਸਾਰੀ ਛੱਤ ਡਿੱਗ ਪਈ। ਹਾਂ,
ਹੂੰ। ਜੇ ਤੁਸੀਂ ਨਾ ਮੌਕੇ ਤੇ ਆਉਂਦੇ ਸ਼ਾਇਦ ਵੱਡੀ ਅਣਹੋਣੀ ਘਟਨਾ ਵਾਪਰਦੀ।
ਹੁਣ ਹੋਰ ਸੜਕ 'ਤੇ ਮੈਂ ਫਿਰ ਰਿਹਾ ਸੀ, ਪਰਾਂ ਨੂੰ ਜਾਂਦਾ ਸੀ ਵੀ ਗੇੜਾ ਦੇ ਮੈਂ, ਜਿਵੇਂ ਆਪਾਂ ਫਿਰਨ ਵਗ ਜਾਂਦੇ ਸੀ ਤਾਂ ਦਿਨ ਚਿੱਟਾ।
ਹੂੰ। ਹੂੰ।
ਇੱਥੇ ਇੱਕ ਲੜਕੀ ਮੰਦਰ 'ਤੇ ਮੱਥਾ ਟੇਕ ਕੇ ਸੀ, ਉਹ ਜਾ ਰਹੀ ਸੀ, ਉਹਨੇ ਇੱਥੇ ਕੂਕਾਂ ਮਾਰਦੀਆਂ, ਮੈਂ ਭੱਜਿਆ ਪਿੱਛਾਂ ਤੇ ਇੱਧਰ ਇਹ ਗੁਆਂਢੀ ਭੱਜੇ।
ਹੂੰ। ਹੂੰ। ਰੌਲਾ ਪੈਣ ਤੇ ਤੁਸੀਂ ਮ- ਨਾਲ ਦੀ ਨਾਲ ਮਦਦ ਕੀਤੀ।
ਜਦੇ ਨਾਲ ਹੀ ਮਦਦ ਕੀਤੀ ਸਾਰਿਆਂ ਨੇ।
Dainik Savera ਟੀਵੀ ਵੇਖ ਰਹੇ ਹੋ ਤੁਸੀਂ। ਤਸਵੀਰਾਂ ਸਾਹਮਣੇ ਆ ਰਹੀਆਂ ਨੇ ਨਾਭਾ ਤੋਂ, ਜਿੱਥੇ ਨਾਭਾ ਦੇ ਵਿੱਚ ਇੱਕ ਘਰ ਦੀ ਛੱਤ ਢਹਿ ਢੇਰੀ ਹੋਈ ਹੈ ਤੇ ਸੁੱਤੇ ਪਏ ਪਰਿਵਾਰ ਦੇ ਉੱਤੇ ਇੱਕ ਘਰ ਦੀ ਛੱਤ ਡਿੱਗੀ ਹੈ, ਜਿਸ ਕਾਰਨ ਪਰਿਵਾਰਕ ਮੈਂਬਰ ਛੱਤ ਦੇ ਹੇਠਾਂ ਦਬ ਗਏ ਨੇ ਤੇ ਲੋਕਾਂ ਦੇ ਵੱਲੋਂ ਕੜੀ ਮੁਸ਼ਕਿਲ ਤੋਂ ਬਾਅਦ ਇਹਨਾਂ ਨੂੰ ਬਾਹਰ ਕੱਢਿਆ ਗਿਆ ਹੈ ਤੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਤਾਂ ਮੀਂਹ ਕਾਰਨ ਕਈ ਹਾਦਸੇ ਅਜਿਹੇ ਸਾਹਮਣੇ ਆ ਰਹੇ ਨੇ, ਜਿੱਥੇ ਘਰਾਂ ਦੀਆਂ ਛੱਤਾਂ ਜਿਹੜੀਆਂ ਨੇ ਢਹਿ ਢੇਰੀ ਹੋ ਰਹੀਆਂ ਨੇ, ਜਿਸ ਕਾਰਨ ਵੱਡੇ ਹਾਦਸੇ ਵਾਪਰ ਰਹੇ ਨੇ। ਤਾਂ ਨਾਭਾ ਬਲਾਕ ਦੇ ਪਿੰਡ Mandaur ਦੇ ਵਿੱਚ ਤੜਕਸਾਰ ਉਦੋਂ ਹਫੜਾ ਦਫੜੀ ਮਚ ਜਾਂਦੀ ਹੈ, ਜਦੋਂ ਇੱਕ ਪ੍ਰਵਾਸੀ ਮਜ਼ਦੂਰ ਜੋ ਕਿ ਆਪਣੇ ਪਰਿਵਾਰ ਦੇ ਨਾਲ ਸੁੱਤਾ ਹੋਇਆ ਹੁੰਦਾ ਹੈ ਕਿ ਇਸੇ ਦੌਰਾਨ ਅਚਾਨਕ ਹੀ ਘਰ ਦੀ ਛੱਤ ਜਿਹੜੀ ਆ ਉਹ ਢਹਿ ਢੇਰੀ ਹੋ ਜਾਂਦੀ ਹੈ। ਮੌਕੇ ਤੇ ਪਿੰਡ ਵਾਸੀਆਂ ਦੇ ਵੱਲੋਂ ਉਹਨਾਂ ਨੂੰ ਕੜੀ ਮੁਸ਼ਕਿਲ ਦੇ ਨਾਲ ਕਮਰੇ ਚੋਂ ਇੱਕ ਇੱਕ ਕਰਕੇ ਬਾਹਰ ਕੱਢਿਆ ਜਾਂਦਾ ਹੈ, ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਾਂ ਪ੍ਰਵਾਸੀ ਮਜ਼ਦੂਰ ਆਪਣੀ ਪਤਨੀ ਅਤੇ ਤਿੰਨ ਬੱਚਿਆਂ ਦੇ ਨਾਲ ਘਰ ਦੇ ਵਿੱਚ ਸੋ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਅਚਾਨਕ ਹੀ ਘਰ ਦੀ ਛੱਤ ਜਿਹੜੀ ਆ ਢਹਿ ਢੇਰੀ ਹੁੰਦੀ ਹੈ, ਜਿਸ ਕਾਰਨ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ। ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਹਾਲਾਂਕਿ ਨਾਭਾ ਦੇ ਸਰਕਾਰੀ ਹਸਪਤਾਲ 'ਚ ਉਹਨਾਂ ਨੂੰ ਲੈ ਕੇ ਜਾਇਆ ਜਾਂਦਾ ਹੈ, ਜਿੱਥੇ ਉਹਨਾਂ ਦੀ ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਗਨੀਮਤ ਰਹੀ ਹੈ ਕਿ ਇਸ ਹਾਦਸੇ ਦੌਰਾਨ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਪਰਿਵਾਰਕ ਮੈਂਬਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਜ਼ਰੂਰ ਨੇ, ਪਰ ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਜਾਰੀ ਹੈ। ਤਾਂ ਲਗਾਤਾਰ ਹੀ ਮੀਂਹ ਕਾਰਨ ਅਜਿਹੇ ਕਈ ਹਾਦਸੇ ਵਾਪਰ ਰਹੇ ਨੇ, ਜਿੱਥੇ ਘਰਾਂ ਦੀਆਂ ਛੱਤਾਂ ਢਹਿ ਢੇਰੀ ਹੋ ਰਹੀਆਂ ਨੇ ਤੇ ਨਾਭਾ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿੱਥੇ ਪਿੰਡ ਮੰਡੋਰ ਦੇ ਵਿੱਚ ਸੁੱਤੇ ਪਏ ਪਰਿਵਾਰ ਦੇ ਉੱਤੇ ਛੱਤ ਜਿਹੜੀ ਆ ਢਹਿ ਢੇਰੀ ਹੋ ਜਾਂਦੀ ਹੈ। ਹਫੜਾ ਦਫੜੀ ਮੌਕੇ ਤੇ ਮਚ ਜਾਂਦੀ ਹੈ ਤੇ ਤੁਰੰਤ ਪਿੰਡ ਵਾਸੀਆਂ ਵੱਲੋਂ ਕਾਰਵਾਈ ਕਰਦੇ ਹੋਏ ਸਾਰਿਆਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਹਸਪਤਾਲ ਪਹੁੰਚਾਇਆ ਜਾਂਦਾ ਹੈ।
ਸੂਬੇ ਭਰ ਵਿੱਚ ਜਿੱਥੇ ਤੇਜ਼ ਬਾਰਿਸ਼ ਦੇ ਨਾਲ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ ਅਤੇ ਜੇਕਰ ਨਾਭਾ ਦੀ ਗੱਲ ਕੀਤੀ ਜਾਵੇ, ਬੀਤੇ ਦਿਨ ਨਾਭਾ ਵਿੱਚ ਜੋ ਪਿੰਡ ਵਿੱਚ ਆ ਕਰੀਬ ਤਿੰਨ ਚਾਰ ਘਰ ਗਿਰ ਗਏ ਸੀ ਅਤੇ ਲੋਕ ਬੇਘਰ ਹੋ ਗਏ ਸੀ ਅਤੇ ਜੋ ਅੱਜ ਤੜਕਸਾਰ ਕਰੀਬ ਸਵਾ ਪੰਜ ਵਜੇ ਇੱਕ ਘਰ ਦੇ ਛੱਤ ਗਿਰ ਜਾਂਦੀ ਆ, ਜਿਸ ਵਿੱਚ ਜੋ ਘਰ ਦੇ ਪਰਿਵਾਰਕ ਮੈਂਬਰ ਸੀ, ਜੋ ਪ੍ਰਵਾਸੀ ਮਜ਼ਦੂਰ ਸੀ, ਜੋ ਪੰਜ ਮੈਂਬਰ ਨੇ ਉਹ ਨੀਚੇ ਦਬ ਜਾਂਦੇ ਨੇ। ਉਹਨਾਂ ਨੂੰ ਐਮਰਜੈਂਸੀ ਨਾਭਾ ਵਿਖੇ ਪਹੁੰਚਾਇਆ ਗਿਆ। ਉਸ ਤੋਂ ਬਾਅਦ ਉਹਨਾਂ ਦੀ ਪੰਜਾਂ ਦੀ ਸੀਰੀਅਸ ਹਾਲਤ ਵੇਖਦੇ ਹੋਏ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਰੈਫਰ ਕੀਤਾ ਗਿਆ ਅਤੇ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਅਤੇ ਲਗਾਤਾਰ ਇਸ ਹਾਦਸੇ ਦੇ ਨਾਲ ਪਿੰਡ ਵਿੱਚ ਸਹਿਮ ਦਾ ਮਾਹੌਲ ਹੈ ਅਤੇ ਹੁਣ ਉਹ ਵੇਖਣਾ ਤਾਂ ਇਹ ਹੋਵੇਗਾ ਕਿ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਅਤੇ ਕਿਸ ਤਰ੍ਹਾਂ ਦੇ ਹਾਲਾਤ ਨੇ, ਇਹ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ। ਨਾਭਾ ਤੋਂ ਭੁਪਿੰਦਰ ਸਿੰਘ, Dainik Savera ਟੀਵੀ ਲਈ।
ਇਹ ਅੱਜ ਜੀ ਸਵੇਰੇ ਕਰੀਬ ਪੰਜ ਕੁ ਵਜੇ ਦੀ ਗੱਲ ਹੈ। ਇਹ ਪ੍ਰਵਾਸੀ ਉਰੇ ਇੱਕ ਸਾਡੇ ਬੰਦੇ ਰਹਿੰਦੇ ਸੀ, ਦੋ ਕੁ ਮਹੀਨੇ ਤੋਂ ਹੀ ਤਕਰੀਬਨ ਇਹ ਉਰੇ ਰਹਿਸ ਕਰੀ ਹੈ ਇਸ ਕਮਰੇ ਦੇ ਵਿੱਚ ਉਹਨਾਂ ਨੇ। ਮੀਂਹ ਦੇ ਕਾਰਨ ਤੁਸੀਂ ਜਿਵੇਂ ਪਤਾ ਹੀ ਹੈ ਆਪਾਂ ਨੂੰ ਸਾਰਿਆਂ ਨੂੰ ਵੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਬਸ ਸਵੇਰੇ ਪੰਜ ਵਜੇ ਜੀ ਉਹ ਪਏ, ਇੱਕਦਮ ਪਿਆ ਸਰ ਸੁੱਤਾ ਪਿਆ ਪਰਿਵਾਰ ਦੱਬ ਲਿਆ। ਜਦੋਂ ਉਰੇ ਹਫੜਾ ਦਫੜੀ ਮੱਚੀ ਤਾਂ ਆਂਢ ਗੁਆਂਢ ਨੇ ਫਟਾਫਟ ਆ ਕੇ ਉਹਨਾਂ ਨੂੰ ਕੱਢਿਆ। ਉਸ ਤੋਂ ਬਾਅਦ ਉਹਨਾਂ ਨੂੰ ਐਂਬੂਲੈਂਸ ਨੂੰ ਫੋਨ ਕਰਕੇ ਜੀ ਆਪਣੇ ਨਾਭੇ ਹੋਸਪਿਟਲ ਭੇਜਿਆ। ਉੱਥੋਂ ਉਹਨਾਂ ਨੂੰ ਜੇਰੇ ਇਲਾਜ ਲਈ ਵਿਚਾਰਿਆਂ ਨੂੰ, ਉਹਨਾਂ ਦੀ ਕੰਡੀਸ਼ਨ ਠੀਕ ਨਹੀਂ ਸੀ, ਰਜਿੰਦਰਾ ਹਸਪਤਾਲ ਵਿਖੇ ਰੈਫਰ ਕਰਤਾ। ਹੁਣ ਅਸੀਂ ਚੱਲੇ ਹਾਂ ਉੱਥੇ ਜਾ ਕੇ।
ਕਿੰਨੇ ਕਿੰਨੇ ਜਣੇ ਸੀਗੇ?
ਇਹ ਪੰਜ ਜੀ ਨੇ ਜੀ, ਤਿੰਨ ਬੱਚੇ ਨੇ ਉਹਨਾਂ ਦੇ, ਦੋ ਬੇਟੇ ਨੇ, ਇੱਕ ਬੇਟੀ ਹੈ ਅਤੇ ਦੋਨੇ ਜੀ ਉਹ ਆਪਣੇ ਹਾਲਤ ਉਹਨਾਂ ਦੀ ਗੰਭੀਰ ਹੈ। ਪਰਮਾਤਮਾ ਕਿਰਪਾ ਕਰੇ ਉਹਨਾਂ ਦੀ ਜਾਨ ਹੈ ਜਿਹੜੀ ਵਿਚਾਰਿਆਂ ਦੀ ਬਚ ਸਕੇ।
ਕੀ ਲੱਗਦਾ ਲਗਾਤਾਰ ਜਿਵੇਂ ਤੁਹਾਡੇ ਪਿੰਡ ਕਾਫੀ ਘਰ ਢਹੇ ਨੇ ਤੇ ਇੱਕ ਹੁਣ ਹਾਦਸਾ ਵਾਪਰਿਆ ਵਾ?
ਬੜੀ ਦੁਖਦਾਈ ਘਟਨਾ ਜੀ, ਦੇਖੋ ਕੁਦਰਤ ਦੀ ਕਰੋਪੀ ਹੈ, ਇਹਦੇ ਮੂਹਰੇ ਹੁਣ ਆਪਾਂ ਕੁਦਰਤ ਦੇ ਅੱਗੇ ਕੁਛ ਨਹੀਂ ਕਰ ਸਕਦੇ ਹੈਗੇ। ਜਿੰਨੇ ਜੋਗੇ ਨੇ ਹਰ ਇੱਕ ਬੰਦਾ ਬਾਹ ਲਾਉਂਦਾ ਇੱਕ ਦੂਜੇ ਦੀ ਮਦਦ ਕਰਨ ਦੇ ਲਈ, ਪਰ ਜੋ ਕੁਦਰਤ ਦੀ ਕਰੀ ਹੈ ਉਹਦੇ ਮੂਹਰੇ ਕਿਸੇ ਦਾ ਵੱਸ ਨਹੀਂ ਚੱਲਦਾ ਹੈ ਜੀ।
ਤੇ ਪ੍ਰਵਾਸੀ ਕੀ ਕੰਮ ਕਰਦੇ ਸੀ?
ਇਹ ਦਿਹਾੜੀ ਮਜ਼ਦੂਰੀ ਦੇ ਕੰਮ ਕਰਦਾ ਸੀ ਜੀ ਪਿੰਡ ਦੇ ਵਿੱਚ।
ਤੁਸੀਂ ਹੁਣ ਹਸਪਤਾਲ ਚੱਲੇ ਹੋ?
ਅਸੀਂ ਹਸਪਤਾਲ 'ਚ ਨੇ, ਰਜਿੰਦਰਾ ਹਸਪਤਾਲ। ਸਾਨੂੰ ਪਤਾ ਲੱਗਿਆ ਵੀ ਹਜੇ ਫਿਲਹਾਲ ਉਹਨਾਂ ਨੂੰ ਉੱਥੇ ਐਡਮਿਟ ਨਹੀਂ ਕੀਤਾ ਗਿਆ, ਕੋਈ ਦੇਖ ਰੇਖ ਨਹੀਂ ਉਹਨਾਂ ਦੀ ਹੋ ਰਹੀ।
ਉਦੋਂ ਤਾਂ ਜੀ ਬਹੁਤ ਬੁਰੇ ਹਾਲਾਤ ਤੇ, ਕਿਉਂਕਿ ਕੋਈ ਖੋਲ੍ਹਣ ਵਾਲਾ ਅੰਦਰੋਂ ਕੁੰਡਾ ਵੀ ਨਹੀਂ ਸੀਗਾ ਜੀ ਬਾਹਰ, ਬਾਹਰ ਵੀ ਕੋਈ ਖੋਲ੍ਹ ਸਕੇ, ਉੱਪਰੋਂ ਕੰਧ ਟੱਪ ਕੇ ਕੁੰਡਾ ਖੋਲ੍ਹਿਆ ਗਿਆ। ਫਿਰ ਉਹ ਪੰਜੇ ਦੇ ਪੰਜੇ ਜੀ ਮਤਲਬ ਵਿੱਚ ਦੱਬੇ ਪਏ ਸੀ ਮਿੱਟੀ ਦੇ। ਤਿੰਨ ਬੱਚਿਆਂ ਨੂੰ ਤਾਂ ਸੁਰਤ ਨਹੀਂ ਸੀਗੀ, ਬੇਹੋਸ਼ ਸੀਗੇ। ਇੱਕ ਉਹਦੇ ਜਿਹੜਾ ਉਹਨਾਂ ਦਾ ਬਾਪ ਹੈ, ਉਹ ਮਤਲਬ ਸਿਰ 'ਚ ਗੰਭੀਰ ਸੱਟ ਸੀਗੀ ਉਹਦੇ, ਉਹ ਮਤਲਬ ਔਲੀਆਂ ਬੋਲੀਆਂ ਗੱਲਾਂ ਕਰਦੀ ਸੀਗੀ ਜਿਹੜੀ ਉਹਨਾਂ ਦੀ ਪਤਨੀ ਹੈ ਜੀ।
ਹੂੰ।
ਬਹੁਤ ਬੁਰੀ ਹਾਲਤ ਸੀਗੀ ਜੀ ਉਹਨਾਂ ਦੀ।
ਤੁਸੀਂ ਤਾਂ ਮੌਕੇ ਤੇ ਆ ਕੇ ਬਚਾਇਆ, ਜੇ ਟਾਈਮ ਲੰਘ ਜਾਂਦਾ ਸ਼ਾਇਦ ਵੱਡਾ ਹਾਦਸਾ ਵਾਪਰ।
ਬਹੁਤ ਵੱਡਾ ਹਾਦਸਾ ਹੋ ਜਾਂਦਾ ਜੀ ਇਹ ਤਾਂ। ਵਿਚਾਰੇ ਬ- ਬਸ ਹੁਣ ਹੁਣ ਅੱਗੇ ਜਾ ਕੇ ਜੇ ਇਲਾਜ ਹੋਊ ਤਾਂ ਬਚਣਗੇ ਜੀ ਉਹ, ਬਹੁਤ ਗੰਭੀਰ ਹੈ ਕੰਮ ਉਹਨਾਂ ਦਾ ਜੀ।
ਅੱਛਾ, ਗੰਭੀਰ ਨੇ, ਸਾਰੇ ਗੰਭੀਰ ਨੇ?
ਹਾਂਜੀ ਹਾਂਜੀ ਗੰਭੀਰ ਨੇ।
ਅਤੇ ਅਸੀਂ ਹੇਠ ਦੱਬੇ ਵੀ ਦੇਖੇ ਨੇ ਜੀ, ਆ ਕੇ ਕੱਢੇ ਨੇ ਗਦਾ ਗਦ ਸਵਾ ਕੁ ਪੰਜ ਵਜੇ ਲਾ ਲਾ ਚੋ ਸਵਾ ਕੁ ਪੰਜ।
ਛੱਤ ਗਿਰੀ। ਹੂੰ।
ਹਾਂਜੀ।
ਕਿਹਨਾਂ ਕਿਹਨਾਂ ਨੂੰ ਕੱਢਿਆ ਮੌਕੇ ਤੁਸੀਂ ਇੱਥੇ ਜਦੋਂ?
ਇੱਥੇ ਮੌਕੇ 'ਤੇ ਇੱਕ ਤਾਂ ਮੁੰਡਾ ਸੀ ਤਾਰਾ ਸਿੰਘ, ਇੱਕ ਆਹ ਮੁੰਡਾ ਤੇ ਗੁਆਂਢੀ ਜੱਗੀ, ਮੈਂ, ਬਾਕੀ ਹੋਰ ਬਥੇਰੇ ਆ ਗਏ ਤੇ ਗੱਲਾਂ ਗੁਆਂਢੀ ਸਾਰੇ।
ਹੂੰ। ਹੂੰ। ਇੱਥੇ ਥੱਲੇ ਦਬੇ ਹੋਏ ਸੀ?
ਹਾਂ ਜੀ, ਥੱਲੇ ਦੱਬੇ ਹੋਏ ਤੇ ਤੇ ਲੈ ਗਏ ਗਦਾ ਗਦ, ਹੁਣ ਕਹਿੰਦੇ ਖਰਾਬ ਹੈ।
ਹੂੰ। ਹੂੰ। ਸੱਟਾਂ ਕਿੱਥੇ ਕਿੱਥੇ ਸੀ ਤੁਸੀਂ ਦੇਖੀ?
ਮੱਥੇ ਮੁੱਥੇ 'ਚ ਲੱਗੀਆਂ ਵੇ ਤੇ ਖੂਨ ਉਹਦੇ ਬਈਏ ਦੇ ਵੀ ਆ ਰਿਹਾ ਤੇ ਉਹਨਾਂ ਦੇ ਵੀ ਹੁਣ ਮੜਾ ਰਿਹਾ ਸੀ।
ਹੂੰ।
ਗਾਡਰ ਸਾਰੀ ਛੱਤ ਡਿੱਗ ਪਈ। ਹਾਂ,
ਹੂੰ। ਜੇ ਤੁਸੀਂ ਨਾ ਮੌਕੇ ਤੇ ਆਉਂਦੇ ਸ਼ਾਇਦ ਵੱਡੀ ਅਣਹੋਣੀ ਘਟਨਾ ਵਾਪਰਦੀ।
ਹੁਣ ਹੀ ਹੋਰ ਸੜਕ 'ਤੇ ਮੈਂ ਫਿਰ ਰਿਹਾ ਸੀ, ਪਰਾਂ ਨੂੰ ਜਾਂਦਾ ਸੀ ਵੀ ਗੇੜਾ ਦੇ ਮੈਂ, ਜਿਵੇਂ ਆਪਾਂ ਫਿਰਨ ਵਗ ਜਾਂਦੇ ਸੀ ਤਾਂ ਦਿਨ ਚਿੱਟਾ।
ਹੂੰ। ਹੂੰ।
ਇੱਥੇ ਇੱਕ ਲੜਕੀ ਮੰਦਰ 'ਤੇ ਮੱਥਾ ਟੇਕ ਕੇ ਸੀ, ਉਹ ਜਾ ਰਹੀ ਸੀ, ਉਹਨੇ ਇੱਥੇ ਕੂਕਾਂ ਮਾਰਦੀਆਂ, ਮੈਂ ਭੱਜਿਆ ਪਿੱਛਾਂ ਤੇ ਇੱਧਰ ਇਹ ਗੁਆਂਢੀ ਭੱਜੇ।
ਹੂੰ। ਹੂੰ। ਰੌਲਾ ਪੈਣ ਤੇ ਤੁਸੀਂ ਮ- ਨਾਲ ਦੀ ਨਾਲ ਮਦਦ ਕੀਤੀ।
ਜਦੇ ਨਾਲ ਹੀ ਮਦਦ ਕੀਤੀ ਸਾਰਿਆਂ ਨੇ।